ਹਾਂਜੀ ਦੋਸਤੋ, ਕਰਮਲ ਦਾ ਸੌਦਾ ਚੱਲਣ ਲੱਗਿਆ ਜੀ।
ਸੱਤਰ ਹੈ ਜੀ।
ਬੱਚਾ ਕਿੰਨੇ ਦਾ ਲਾਉਣਾ ਮੰਗੀ ਜਾਣਾ?
ਆਰਡਰ ਕੁਆਲਿਟੀ ਚੈੱਕ ਕਰੋ ਜੀ, ਪਿੱਠ ਪੁੜੇ ਦੀ ਪੂਰੀ ਸਾਫ ਆ ਜੀ ਤੇ ਮੁੱਠੀ ਵਾਲੇ ਥਣ ਆ ਜੀ।
ਹਾਂ ਹੂੰ ਬੋਡੀ ਦਾ
ਤੇ ਇੱਕ ਵਾਰੀ ਲੇਵੇ ਤੇ ਪ੍ਰੋਪਰ ਨਿਗਾਹ ਜ਼ਰੂਰ ਮਾਰੋ ਜੀ, ਦੇਖੋ ਜੀ।
किससे वो एक भूरी और काली जो, इसके कितने मांग रहे हैं?
ਮੰਗ ਕੇ ਚਾਲੀ ਕਹਿ ਰਹੇ हैं।
चालीस ले हुए कितने की ले लो एक बीस।
कितने की ले लूं?
ਲਓ ਵੀ ਦੋਸਤੋ, ਕਰਮ ਵਾਲੀ ਦਾ ਪਹਿਲਾਂ ਤਾਂ ਫੇਸ ਬਿਊਟੀ ਦੇਖੋ, ਬਾਡੀ ਸਟਰਕਚਰ ਬਹੁਤ ਸੋਹਣਾ।
ਉਹ ਲక్ష్ਮਣ ਪੁੱਛ ਲੈਨੇ।
ਕਰਿਆ ਕਰ ਬੰਦਾ ਕੌਣ ਦਾ ਦੇਖਿਆ ਕਰ ਹੋਰ ਜਾ।
ਉਹ ਲక్ష్ਮਣ ਕਿੰਨੇ ਦੀ ਕਰਨੀ ਹੈ ਯਾਰ?
ਦੇਖੋ ਜੀ, ਕਰਮ ਵਾਲੇ ਦੇ ਹਵਾਨੇ ਤੇ ਨਿਗਾਹ ਮਾਰੋ ਜੀ, ਮੁੱਠੀ ਵਾਲੇ ਥਾਣਾ ਜੀ ਤੇ ਥਾਣਾ ਦਾ ਫੁੱਲ
ਲੈ ਜਾ, ਮੈਂ ਤਾਂ ਤੈਨੂੰ ਪਹਿਲੇ ਥੋੜਾ ਮਾਣ ਕਰਦਾ।
ਕਿੰਨੇ ਦੀ ਕਰ ਦਾਂਗੇ?
ਗੈਪ ਹੈ ਜੀ।
ਫਿਰ ਹੋਰ ਕੀ ਕਹਾਂ ਮੈਂ ਤੈਨੂੰ?
ਬਸ ਇੱਕ ਮੈਂ ਰਹਿੰਦੀ ਯਾਰ ਤਾਂ ਉਹ ਤਾਂ ਮੈਂ ਸੋ ਉਹ ਤਾਂ ਸੋਹਣਾ ਯਾਰ ਤੇਰਾ ਆ ਵੀ ਸੋਹਣਾ, ਮੈਂ ਮਾਰੀ ਯਾਰ ਤਾਂ।
ਫਿਰ ਹੋਰ ਕੀ ਆ? ਫੇਰ ਹੋਰ ਕੀ, ਮੇਰੇ ਤੋਂ ਕੋਈ ਸਵਾਦ ਲੈਣਾ?
ਹੋਰ ਹਾਂ, ਉਹ ਭੈਣ ਐ ਕਹਿੰਦੇ ਸੀ।
ਲੈ ਜਾ, ਮੈਂ ਤੇਰੀ ਕਦਰ ਕਰਦਾ। ਉੱਥੇ ਯਾਰ ਕੌਣ ਦੇ ਦੂ ਪਾਲੇ?
ਕਿੰਨੇ ਦੀ ਕਰ ਦਈਏ?
ਇਹੀ ਜੀ ਕੌਣ ਦੇ ਦੂ ਪਾਲੇ?
ਕਿੰਨੇ ਦੀ? ਇੱਕ ਤੇਰੀ ਇੱਕ ਸਾਡੀ। ਹਾਂ ਵੀ ਐਂ ਕਹਿ ਵੀ ਇੰਨੇ ਦੀ ਲੈ।
ਫਿਰ ਹੋਰ ਕੀ ਕਹਾਂ ਮੈਂ ਤੈਨੂੰ?
ਹਾਂ ਵੀ ਐਂ ਕਹਿ ਵੀ ਇੰਨੇ ਦੀ ਹੈ।
ਫਿਰ ਹੋਰ ਕੀ ਕਹਾਂ ਦੱਸ? ਤੈਂ ਹੀ ਕਹਿਣਾ ਭਾਈਆਂ ਵਾਲੀ, ਤੂੰ ਕਹਿ ਦੇ ਮੇਰੇ ਤੋਂ ਨਾ, ਮੇਰੇ ਤੋਂ ਨਾ ਕਹਾ ਤੂੰ, ਫਿਰ ਮੇਰੇ ਮੇਰੇ ਕਹੇ ਤੋਂ ਕਿਹੜਾ ਖੜ ਜੂਗਾ?
ਤੂੰ ਕਹਿਣਾ, ਤੂੰ ਕਹਿ ਦੇ, ਤੂੰ ਕਹਿ ਦੇ। ਹੋਰ ਹਜ਼ਾਰ ਦੋ ਦੋ ਹਜ਼ਾਰ ਕਰ ਦੇਣਾ।
ਨੌ ਹਜ਼ਾਰ ਦੋ ਹਜ਼ਾਰ ਤੇਰੇ ਉੱਤੋਂ ਨਹੀਂ ਮਾਰਦਾ।
ਫਿਰ ਕਿੰਨੇ ਦੀ ਹੈ?
ਪਾਲੇ ਭਾਈਆਂ ਵਾਲੀ ਗੱਲ ਕਰ, ਦੂਜੀ ਗੱਲ ਤੂੰ ਹੀ ਕਹਿ ਦੇ ਬਸ।
ਦੱਸ ਕਿੰਨੇ ਦੀ?
ਲੈ ਆ ਕੰਮ ਲੈ ਜਾ ਬਸ, ਉਹ ਤੇ ਉਹ ਚੋਂ ਮੰਗੀ
ਤੂੰ ਆ ਕੇ ਕਹਿ ਦੇ, ਕਹਿ ਦੇ ਕਿੰਨੇ ਚੋਂ? ਮਹਿੰਗੇ ਚੋਂ ਫੇਰ ਉੱਚਾ ਕਰ।
ਲਾ। ਉੱਚਾ ਕਿਉਂ ਆ ਯਾਰ?
ਪੱਕੇ ਰੁਪਈਏ ਕਹਿ ਦੇ ਕੋਈ, ਇੱਕ ਤੇਰੀ ਇੱਕ ਸਾਡੀ।
ਪੱਕੇ ਕਹਤਾ ਫੇਰ
ਮੈਂ ਵੇਖ ਜਾ ਤੇਰੀ ਕਹਿ ਤੂੰ ਕਰਦਾ ਕਹਿ ਕਹਿ ਦੱਸ
ਨਾ ਖੜ ਜਾ, ਤੁਹਾਡਾ ਤੁਹਾਡਾ ਮਾਣ ਨਹੀਂ ਕਰਦਾ। ਜੇ ਕਦੇ ਮਾਣ ਨਹੀਂ ਕਰਿਆ ਤਾਂ ਕਹਿ ਦੇ। ਤੁਹਾਨੂੰ ਬੋਲ ਮਾਰ ਕੇ ਸੌਦਾ ਦੇਣਾ। ਅੱਜ ਪ੍ਰਧਾਨ ਨੂੰ ਮੱਝ ਦਿੱਤੀ ਹੈ, ਗੱਲ ਸੁਣ ਲੈ ਵੀ ਲੈ ਜਾ। ਕਹਿ- ਤੈਂ ਹੀ ਕਹਿਣਾ ਫਿਰ, ਮੇਰੇ ਤੋਂ ਸਵਾਦ ਨਾ ਲੈ, ਸਵਾਦ ਨਾ ਲੈ, ਮੈਂ ਕਿਹਾ ਸਵਾਦ ਨਾ ਲੈ ਬਸ।
ਦੱਸ ਕਿੰਨੇ ਦੀ? ਕਹਿ ਦੇ ਪੁੱਤ ਬਣ ਕੇ, ਕਹਿ ਦੇ। ਹੈਂ
ਲਓ ਦੋਸਤੋ, ਕਰਮਲ ਤੇ ਇੱਕ ਵਾਰ ਤੁਹਾਨੂੰ ਹੋਰ ਨਿਗਾਹ ਮਰਾਉਣੇ ਹੈਗੇ।
ਨਾ ਫੇਰ ਫਾਇਦਾ ਨਹੀਂ, ਫੇਰ ਨਹੀਂ।
ਹੈਂ
ਨਹੀਂ ਪਾਲੇ, ਨਾ ਨਾ ਪਾਲੇ, ਉਹ ਨਹੀਂ ਪਾਲੇ, ਪਾਲੇ ਗੱਲ ਤਾਂ ਸੁਣ, ਫਾਇਦਾ ਨਹੀਂ।
ਬੱਚਾ ਲਾ।
ਕੋਈ ਨਾ ਸੇਠ ਜੀ, ਮਰਜ਼ੀ ਹੋਈ ਲੈ ਜਾਓ, ਨਹੀਂ ਧੱਕੇ ਨਾਲ ਕੋਈ ਨਹੀਂ ਵੇਚਦੇ।
ਹਾਂ
ਅਸੀਂ ਵੀ ਪੈਸੇ ਲਾ ਕੇ ਆਏ, ਕਿਹੜਾ ਅਸੀਂ ਉਹੀ ਲੈ ਆਏ ਆ।
कितने की है?
ਬੋਡੀ ਦੀ ਲਗਾ ਦੂੰ ਵੀਸ ਕੀ ਨਾ ਵੀਹ ਲਾਇਆ ਸੀ ਉਹਦੇ ਤੇ ਭੱਜਿਆ ਏ।
एक बीस की। अरे बीस।
ਉਹਦੇ ਨਾਲ ਕੀ ਚੱਲਣਾ? ਤੂੰ ਆਪਣੀ ਮੈਂ ਦੇਖੀ ਕਿਹੋ ਜੀ ਆ, ਮੈਂ ਤੂੰ ਐਂ ਦੇਖੀ, ਇਹ ਤਾਂ ਪੰਦਰਾਂ ਸੋਲਾਂ ਕਿਲੋ ਦਿੱਤਾ ਤਾਂ ਮੰਨੀ ਨਹੀਂ ਮੰਨੀ।
ਫੇਰ
ਲਓ ਵੀ ਦੋਸਤੋ, ਇਹ ਕਰਮਲ ਦਾ ਸੌਦਾ ਚੱਲਣ ਲੱਗਿਆ।
ਹੋਰ ਤੇ ਦੇਖ, ਹੁਣ ਦੇਖ ਪਹਿਲਾਂ ਮਗਰ ਕੀ ਕਹਿੰਦੀ ਦੇਖ।
ਆਰਡਰ ਕੁਆਲਿਟੀ ਦੇਖੋ, ਪਿੱਠ ਪੂੜੇ ਦੀ
ਹਜੇ ਪੰਜਵਾਂ ਦਿਨ।
हाजी बड़ी है भैंस, बच्चा लगा ला बीस की तो लगा ला बच्चा उसका बीस का बच्चा लगा ला।
ਪੂਰੀ ਸਾਫ ਆ ਜੀ, ਥਾਣਾ ਦਾ ਪੂਰਾ ਗੈਪ ਆ, ਮੁੱਠੀ ਵਾਲੇ ਥਾਣਾ।
मान जा मेरी बात, महंगी नहीं है।
ਦੇਖੋ ਜੀ ਕਰਮਲ ਦਾ ਫੇਸ ਬਿਊਟੀ, ਸਿੰਗੀ ਬਹੁਤ ਸੋਹਣੀ ਲੱਗੀ ਹੈ ਜੀ।
मैं समझ गया कम भाव की होगी तेरी झोटी।
ਇਹਨਾਂ ਕਿੰਨੇ ਦੀ ਆ? ਮੈਂ ਲੋਕਾਂ ਤੋਂ ਭਲਾ ਚਾਲੀ ਮੰਗੀ ਗਏ, ਡੂਢ ਮੰਗੀ ਗਏ, ਇਹਨੂੰ ਮੈਂ ਪੱਚੀ ਦੀ ਆ। ਆਂਹਦਾ ਸਹੀ ਤਾਂ ਮੈਂ ਪੰਦਰਾਂ ਦਾ। ਐਵੇਂ ਬਾਰੀ ਬਾਰੀ ਅਸੀਂ ਭਕਾਈ ਨਹੀਂ ਮਾਰਦੇ, ਪੰਜ ਘੱਟ ਦੇ, ਦੋ ਘੱਟ ਦੇ ਦੇ।
ਫਿਰ ਹੁਣ ਕੀ ਹੋ ਗਿਆ?
ਅਸੀਂ ਬੋਹਣੀ ਕਰਨ ਦੇ ਚੱਕਰ 'ਚ ਇੱਕ ਆ ਤੇ ਇੱਕ ਹੋਰ।
ਹੁਣ ਆ ਕਿਤਨੇ ਕੀ ਦੇਗਾ?
ਚੌਦਾਂ ਦੀ ਬੋਲਿਆ ਹਾਜੀ ਸਾਹਿਬ ਨੂੰ, ਜੇ ਤੇਰਾ ਮਨ ਮੰਨਦਾ ਤੂੰ ਯਕੀਨ ਮੰਨੇਗਾ ਮੇਰੀ ਪੰਦਰਾਂ ਦੀ ਆਪਦੀ ਖਰੀਦ ਉੱਤੇ ਖਰਚੇ ਹੈਗੇ। ਪਿੰਡਾਂ 'ਚ ਤੈਨੂੰ ਪਤਾ ਹੀ ਆ ਬਾਬਾ ਭਾਅ ਕੀ ਕਰਦੇ ਯਾਰ, ਤੂੰ ਕੋਈ ਡੂਢ ਮੰਨਦਾ, ਕੋਈ ਦੋ ਮੰਨਦਾ, ਇਹ ਤਾਂ ਬੰਦਾ ਵੇਖ ਤੂੰ ਹੀ ਕਹਿਣਾ ਬਸ ਫੜ ਕੇ ਲੈ ਜਾ ਵੀ ਤੇਰਾ ਮਨ ਮੰਨਦਾ ਬਸ।
ਹਾਂ ਹੁਣ ਕਿਵੇਂ ਕਰ ਦਈਏ ਫਿਰ ਅਸੀਂ? ਹੈਂ
ਕੱਚੀ ਮੰਗੀ ਨਾ, ਕੱਚੀਆਂ ਗੱਲਾਂ ਕਰਨਾ ਕੋਈ ਫਾਇਦਾ ਨਹੀਂ।
ਹਾਂਜੀ ਦੋਸਤੋ, ਜਿਹੜੀ ਮੱਝ ਬੈਠੀ ਹੈ ਕਰਮ ਵਾਲੀ, ਇਹਦਾ ਸੌਦਾ ਚੱਲੀ ਜਾਂਦਾ।
ਐਸਾ ਥਣ ਕੱਢੇਗੀ ਗਲਾਸ ਵਰਗਾ।
ਇਹ ਕਹਿੰਦਾ ਪੰਜ ਦੀ ਦੇ ਦੇ ਸਾਨੂੰ।
ਬਾਕੀ ਤੋਰ ਕੇ ਵੀ ਦਿਖਾਵਾਂਗੇ ਆਪਾਂ ਨਾਲ ਨਾਲ ਸੌਦਾ ਹੋ ਗਿਆ ਤਾਂ।
ਪੰਜ ਵੀ ਕਹਿ ਕੇ ਗਿਆ ਉਹ, ਸੱਤ ਵੀ ਕਹਿ ਕੇ ਗਿਆ, ਮੈਂ ਤੈਨੂੰ ਐ ਨਹੀਂ ਕਹਿੰਦਾ ਮੈਨੂੰ ਨੌ ਕਹਿ ਗਿਆ ਜਾਂ ਦਸ ਕਹਿ ਗਿਆ ਜਾਂ ਅੱਠ ਕਹਿ ਗਿਆ, ਜਿਹੜੀ ਗੱਲ ਹੈ
ਅੱਛਾ ਫਿਰ ਕਿੰਨੇ ਦੀ ਕਰ ਦਈਏ ਹੁਣ?
ਬਸ ਸਵੇਰ ਦੀਆਂ ਮੱਝਾਂ ਆਈਆਂ ਹੋਈਆਂ, ਕਈ ਵਾਰੀ
ਮੈਂ ਉਹਨੂੰ ਚੌਦਾਂ ਦੀ ਕਿਹਾ।
ਹੁਣ ਸਾਡਾ ਮਾਣ ਕੀ?
ਰਾਤ ਨੂੰ ਦੋ ਵਜੇ, ਢਾਈ ਵਜੇ, ਚਾਰ ਵਜੇ, ਇਸ ਤਰ੍ਹਾਂ ਇਹ ਕਰਮ ਵਾਲੀਆਂ ਖੜੀਆਂ ਖੜੀਆਂ ਥੱਕ ਵੀ ਜਾਂਦੀਆਂ।
ਤੇਰਾ ਮਨ ਆ ਹੋਰ ਹੋ ਸਕਦਾ ਹਜ਼ਾਰ ਦਾ ਉਹਦਾ ਕਦੇ ਹਜ਼ਾਰ ਤੇਰਾ ਹੋ ਸਕਦਾ, ਜੇ ਤੇਰਾ ਮਨ ਥਣ ਖਿੱਚ ਲਾ ਐ ਮੈਨੂੰ ਹੁਣ ਮਿੰਟ ਦਾ ਦਸ ਹੋਰ ਦੱਸ ਜੇ ਤੇਰਾ ਮਨ ਘੰਟਾ ਹੋ ਗਿਆ ਲੌਂਕੀ ਨੇ
ਗੱਲ ਸੁਣ ਭਾਈ, ਜੇ ਤਾਂ ਤੂੰ ਖਿੱਚਣੇ ਆ ਤਾਂ ਤੂੰ ਖਿੱਚ ਲੈ।
ਨਹੀਂ ਬਾਬਾ, ਹੋਣੀ ਨਹੀਂ ਉਵੇਂ ਮੈਂ ਜਿਵੇਂ ਤੂੰ ਆਣਾ ਗਾ।
ਹੋ ਜੂ ਪੁੱਤ, ਹੋ ਜੂ।
ਕਸਮ ਲੱਗੇ ਰੁਪਈਏ ਘਟਦੇ ਆ। ਹਾਜੀ ਤੂੰ ਘਰੇ ਗਿਆ ਹੀ ਆਪਣੇ ਕਿਤੇ ਮੋੜਿਆ ਤੈਨੂੰ?
ਚੌਦਾਂ ਕਹਿਣਾ ਤੂੰ, ਤੇਰਾਂ ਕਹਿਣਾ।
ਸਾਡੇ ਗਵਾਂਢੋਂ ਮੈਂ ਲਈ ਸੀਗੀ, ਮੈਂ ਇਹਨੂੰ ਸਾਰਾ ਕੁਝ ਦੱਸ, ਮੈਂ ਉਹ ਘਰੋਂ ਲਈ ਆ, ਜਿਹੜਾ ਮਰਜ਼ੀ ਨਫਾ ਦੇ ਦੇ ਹੋਰ।
ਇਹ ਇਹ ਤਾਂ ਉਹ ਸੱਤ ਕਹਿ ਕੇ ਗਿਆ ਹੈ, ਅਸੀਂ ਨਹੀਂ ਘੱਟ ਕਹਿੰਦੇ।
ਯਾਰ ਮੈਂ ਕਿਦੋਂ ਤੈਨੂੰ ਮੈਂ ਕਹਿੰਦਾ ਵੀ ਨੌ ਕਹਿ ਗਿਆ ਮੈਨੂੰ ਜਾਂ ਅੱਠ ਕਹਿ ਗਿਆ, ਉਹਦਾ ਕੀ ਫਾਇਦਾ?
ਜਾ ਓਏ ਜਾ, ਨਾ ਨਾ ਜਾਂ ਦਸ ਕਾ ਥਣ ਖਿੱਚਣਾ ਇਹਦਾ ਤੇਰਾ।
ਨਹੀਂ ਦਸ ਤਾਂ ਹੁਣ ਹੀ ਲੱਗ ਗਿਆ, ਕਸਮ ਕਸਮ ਲੱਗੇ।
ਅਰੇ
ਉਹ ਨਹੀਂ ਹੁੰਦੀ ਬਾਬਾ, ਉਹ ਨਹੀਂ ਤੇਰੀ
ਅਰੇ ਉਹ ਮੈਂ ਮਾਰੀ ਜਾਣਾ ਭਕਾਈ, ਅਸੀਂ ਤੇ ਮੈਂ ਮਾਰੀ ਜਾਣਾ, ਅਸੀਂ ਤਾਂ ਮੰਨਦਾ ਵੀ ਮਰ ਜਾ।
ਟੋਟਾ ਪੈਂਦਾ, ਟੋਟਾ ਪੈਂਦਾ ਤੇਰੀ ਸੋ, ਉਹ ਤੇਰੀ ਉਹ ਨਹੀਂ। ਗੱਲ ਤਾਂ ਸੁਣ, ਬਾਈ ਛੋਟੇ ਗੱਲ ਤਾਂ ਸੁਣ ਲੈ ਮੇਰੀ ਬਾਬਾ ਯਾਰ, ਮੰਨੀ ਦੀ ਵੀ ਹੁੰਦੇ ਨੇ।
ਜਾ ਛੱਡ, ਇੱਕ ਮੈਂ ਰਹਿੰਦੀ, ਰੱਬ ਦੀ ਕਸਮ ਇੱਕ ਮੈਂ ਰਹਿੰਦੀ ਹੈ। ਖਿਚਾਓ ਥਣ, ਖਿੱਚ ਥਣ।
ਲਓ ਵੀ ਦੋਸਤੋ, ਕਰਮ ਵਾਲੇ ਦਾ ਸੌਦਾ ਹੋ ਚੁੱਕਿਆ ਤੇ ਕਰਾਉਣੀ ਆਪਾਂ ਪਾਸ।
ਹੋ ਗਿਆ ਅਮਰੀਕਾ ਮੈਂ ਨਾਲ
ਬਾਕੀ ਕਲੀਅਰ ਤੁਹਾਨੂੰ ਪਤਾ ਹੀ ਹੈ, ਜਿੰਨਾ ਤੱਕ ਮੱਝ ਦੀ ਚਵਾਈ ਕਰਨ ਪਾਸ ਨਹੀਂ ਹੁੰਦੀ ਮੱਝ, ਉਹਨਾਂ ਟਾਈਮ ਸੌਦਾ ਕਲੀਅਰ ਨਹੀਂ ਹੁੰਦਾ ਜੀ।
ਪੰਦਰਾਂ ਦੀ ਆਪ ਦੇ ਉੱਤੇ
ਲਓ ਜੀ, ਕਰਮ ਵਾਲੇ ਦਾ ਪਹਿਲਾਂ ਤਾਂ ਆਰਡਰ ਕੁਆਲਿਟੀ ਦੇਖ
ਗੱਬਣ ਮੈਂ ਆ, ਨਿਰਮਲ ਐਵੇਂ ਨਾ ਵਾਲਾ ਖਿੱਚ ਜਾ।
ਬਾਈ, ਫੱਟਾ ਲੇਵੇ ਦਾ ਲਾ ਦੂਗੀ ਸਵਾ ਲੱਖ ਦੀ, ਜੇ ਮੈਂ ਤੈਨੂੰ ਕਹਿਦਾ ਤੇਰਾਂ ਦੀ ਆ ਜੇ।
ਆ ਦੇਖ ਓਏ, ਦੇਖ ਦੇਖ ਉਹ ਯਾਰ, ਐਵੇਂ ਦੱਸ ਦੇ ਇਹਨੂੰ, ਇੱਕ ਗਰੀਬ ਆਦਮੀ ਆ।
ਨਹੀਂ ਨਹੀਂ ਬਾਬਾ, ਨਹੀਂ ਨਹੀਂ, ਸਾਰੀ ਗਰੀਬ ਆ, ਅਮੀਰ ਕਿਹੜਾ ਭੈਣ ਚੋ ਸਾਡੇ ਟਰਾਲੇ।
ਆਹੋ ਉਹ ਹੈ ਨਹੀਂ ਐਵੇਂ ਭਲਾ ਹੁਣ ਤਿੰਨ ਸਾਲ ਕੇ ਮੈਂ ਮੈਂ ਮੋੜਦਾ ਤੈਨੂੰ
ਨਹੀਂ ਬਾਬਾ ਜੀ, ਨਹੀਂ ਕੱਚੀਆਂ ਗੱਲਾਂ। ਓਏ ਮੈਂ ਤੇ ਮੋੜੀ ਨਹੀਂ ਤੈਨੂੰ, ਹਜ਼ਾਰ ਦਾ ਤੇਰਾ ਮਾਣ ਕਰਤਾ,
ਲਓ ਜੀ, ਗਰਾਰੀ ਆ ਗਈ
ਹਜ਼ਾਰ ਸਾਡਾ ਮਾਨ ਕਰਤਾ।
ਹਜ਼ਾਰ ਉਹਦਾ ਛੱਡੇ ਤੇ ਹਜ਼ਾਰ ਦਾ ਹੋਰ ਕੀ ਕਰ ਦਗੇ ਨਾ ਰੁਪਈਆ ਨਾਲ ਰੁਪਈਏ ਬਟਾਉਣੇ ਚ ਕੁਛ ਨਹੀਂ, ਨਾ ਨਫਾ ਨਾ ਟੋਟਾ।
ਹੋਰ ਗੱਬਣ ਮੈਂ ਆ ਭੈਣ ਚੋਦ ਦੀ ਰਿਸਕ ਦਾ। ਛੱਡ ਦੇ, ਛੱਡ ਦੇ ਬੜਾ ਬਣ ਕੇ, ਬਸ ਛੱਡ ਦੇ ਯਾਰ।
ਨਹੀਂ ਹੋਣਾ ਕੰਮ ਜੀ, ਨਹੀਂ ਹੋਣਾ ਕੰਮ ਬਾਈ, ਨਹੀਂ ਬਾਬਾ, ਐਵੇਂ ਕੱਚੀਆਂ ਗੱਲਾਂ ਕਰਨ ਦਾ ਫਾਇਦਾ ਨਹੀਂ ਬਾਈ, ਮੈਂ ਤੈਨੂੰ ਮੋੜੇ ਨਹੀਂ ਗਾ ਯਾਰ।
ਨਿਰਮਲਾ ਐ ਕਿਉਂ ਕਰਦਾ ਹੁੰਨਾ ਯਾਰ? ਲਾ ਹਾਜੀ ਕੰਨੀ ਤਾਂ ਦੇਖ ਲੈ ਯਾਰ।
ਇਹਦੀ ਰੂਹ ਮਾਨਾ ਤੂੰ ਰੱਜੀ ਰੂਹ ਹੈ, ਜੇ ਮੈਂ ਨੁਕਸਾਨ ਕਰ ਗਈ ਜ਼ਿੰਦਗੀ 'ਚ ਮੈਂ ਨਾ ਹੋਵੇ।
ਫੇਰ
ਹੋਰ ਦੱਸ, ਚੌਦਾਂ ਸੇਰੀ ਮੈਂ ਹੈਗੀ, ਤੈਨੂੰ ਮੈਂ ਵੀਹ ਨਹੀਂ ਆਂਦਾ, ਤੈਨੂੰ ਅਠਾਰਾਂ ਨਹੀਂ ਆਂਦਾ। ਆਈਂ ਬੈਠਾ ਨਹੀਂ ਥੱਲੇ ਗਾਈਆਂ
ਲਓ ਜੀ, ਠੰਡੀ ਸੀਲ ਬਹੁਤ ਆ ਕਰਮ ਵਾਲੀ।
ਮੈਂ ਕਿਹਾ ਲੱਤਾਂ ਹੀ ਮਾਰੀ ਜਾਂਦੇ।
ਚੱਲ ਆ ਜਾ, ਦੇਖ ਉਹ ਦੇਖ ਤਣ ਤਾਂ ਦੇਖ ਤੂੰ ਕਰੀ ਕਰ ਦਿਆਂਗੇ।
ਨਹੀਂ ਹੁੰਦੀ ਗਿਆਰਾਂ ਦੀ, ਨਹੀਂ ਪਾਲੇ ਮੰਨੀ ਦੀ ਹੁੰਦੀ ਆ। ਮੈਂ ਘੱਟ ਦੇ ਯਾਰ ਰੁਪਈਏ ਯਾਰ, ਤੂੰ ਮਾੜੇ ਤੁਸੀਂ ਮਾੜੇ ਵੇਲੇ ਵੀ ਐਂ ਕਰੀ ਜਾਂਦੇ ਹੋ, ਤੁਸੀਂ ਇਦਾਂ ਵੇਲੇ ਵੀ ਐਂ ਕਰੀ ਜਾਂਦੇ, ਕੁੜੀ ਇਹਦਾ ਨੁਕਸਾਨ ਹੋ ਸਾਡਾ।
ਪੰਜ ਉਹਦੇ ਹਜ਼ਾਰ ਦਾ ਮਾਨ ਨੇ ਛੱਡਦਾ।
बार बार आ रहे हैं ना इसलिए
ਹੋਰ
ਉਹ ਨਹੀਂ ਬਾਈ ਯਾਰ,
ਇਹ ਕੀ ਨਿਰਮਲ ਮਰੀ ਕੋ ਉਧਰ ਨਿਰਮਲਾ
ਆਪਣੀ ਨਹੀਂ ਬਾਈ ਇਹ ਤਾਂ ਯਾਰ। ਹੋ ਬਾਈ ਦੀ, ਉਹ ਬਾਈ ਦੀ, ਉਹਦੀ
ਤਾਂ ਹੁਣ ਯਾਰ
करो तुम पहले वो तो करे मैं वो तो मना कर।
ਉਹ ਨਹੀਂ ਕਰਦਾ ਮਨਾ, ਤੂੰ ਤਾਂ ਦੇ ਥਣ ਦੇ।
ਤੇਰਾਂ ਕੀ ਹੋਏਗੀ, ਛੋਟ ਕਰਦਾ ਕੋਈ ਨਹੀਂ ਬਾਬਾ, ਕੋਈ ਗੱਲ ਨਹੀਂ ਜੀ, ਨਹੀਂ।
ਇੱਧਰ ਆ ਜਾ ਓਏ, ਪਰੇ ਹੋ ਜਾ ਨਿਰਮਲ, ਇੱਧਰ ਹੋ ਜਾ ਨਿਰਮਲ।
ਮੈਂ ਵੇਖੀ ਮਗਰ
ਦੇਖ ਥਣ, ਦੇਖ ਤੂੰ ਦੇਖ ਥਣ।
ਆ ਜੀ ਮੰਨੀ ਦੀ ਪਾਲੇ ਬਾਈ
ਕਿਉਂ ਨਿਰਮਲਾ ਯਾਰ, ਕਿਉਂ ਕੰਮ ਐ ਮੈਂ ਮਰੀ ਜਾਣਾ ਭਕਾਈ ਹਾਂ।
ਉਹ ਟੋਟਾ ਪੈਂਦਾ ਜੀ ਕਸਮ ਯਾਰ, ਹੋਰ ਦੱਸ ਟੋਟਾ ਵੀਹ ਚ ਪੈਗੀ ਭੈਣ ਚੋਦ ਆਏ ਉਹ ਵੀ ਹੁਣ ਕੀ ਕਰੇ, ਬੋਣੀ ਹੁਣ ਦੁਨੀਆ ਭੈਣ ਚੋਦ ਲਗਾ ਬੋਣੀ ਵੀ ਟੋਟੇ ਨਾਲ ਕਰਦੇ ਆ।
ਟੋਟਾ ਨਫਾ ਕਰ ਦਿਆ ਉਦੋਂ ਉਦੋਂ ਕਿਤੇ ਬ- ਬ- ਹੁਣ ਰੋਈ ਜਾਂਦੇ ਇੱਕ ਮੈਂ ਖਾਤਰ। ਹੋਰ ਬੋਣੀ ਕਰਦੇ ਆ ਨਾਲੇ ਹੋਰ ਕਰਦੇ ਆ ਹੈ।
ਕਿਉਂ ਵੀ ਬੋਣੀ ਨਾ ਫੇਰੀ ਹੁਣ ਹੁੰਦੀ
ਹੋਰ ਗੱਬਣ ਪਸ਼ੂ ਪਤਾ ਨਹੀਂ ਕਹੇ ਜੀ ਨਿਕਲੂ ਭੈਣ ਚੋਦੀ ਐ ਆ।
ਬਾਈ, ਜਮਾ ਸਿਉਣਾ ਨਿਕਲ ਜੋ ਜੀ ਹੁੰਦੀ ਤਾਂ ਤੈਨੂੰ ਮੈਂ ਕਹਿੰਦਾ ਹਾਂ ਪਰੇ।
ਐ ਮੈਂ ਮਰ ਜਾਂਦਾ ਕੋਈ ਬੱਚ ਬੜਿਆ ਇਹਦੇ।
ਨਹੀਂ ਨਹੀਂ ਬਾਈ, ਵਿੱਚ ਹੀ ਬੜਿਆ ਇਹ ਕਰਮ ਵਾਲੀ,
ਹੋਰ ਹੈਂ
ਇਹਦੇ ਵਿੱਚ ਹੀ ਬੜਿਆ, ਇਹਦੇ ਵਿੱਚ ਹੀ ਬੜਿਆ
ਹਾਂ ਉਹ ਦੇ ਦੇ ਇੱਕ ਮੈਂ ਕਿਉਂ ਮੈਂ ਮੰਨ ਜਾ ਮੇਰੀ ਗੱਲ ਭੈਣ ਦੀ ਲੌੜਾ ਕਰੂ ਪੰਜ ਸੌ ਸੋਲਾਂ ਮੈਂ ਭਕਾਈ ਮਾਰੀ ਜਾਂਦਾ ਹੈ।
ਬਾਈ ਯਾਰ। ਮੈਂ ਤੈਨੂੰ ਕਹਿੰਦਾ ਜੇ ਤੇਰਾ ਮੈਂ ਪੰਜ ਸੌ ਛੋੜ ਕਰ ਦੂੰ, ਚੰਗੀ ਲੱਗੇ ਖਿੱਚ ਲਈ, ਤੇਰੀ ਖੁਸ਼ੀ ਆ। ਬਸ ਉਹ ਗੋਹਾ ਕਰਦੀ ਵੇਖ ਲਾ, ਮੈਂ ਨਾਲੇ ਕੋਈ ਮਾੜੀ ਮੋਟੀ ਤੂੰ ਹੀ ਵਿਖਾ ਜੇ ਕਰਦੇ ਹੋ।
ਗੋਹਾ ਕਰਦੀ ਨਾ। ਚਲ ਆਓ ਹਾਜੀ ਜੀ, ਐ ਮੈਂ ਮਰੀ ਜਾਣਾ ਹੁਣ ਤੇਰੇ ਮੈਂ ਹਜ਼ਾਰ ਉਹ ਤੋਂ
ਛੋੜ ਆ ਬਸ ਤੇਰਾਂ ਦਾ ਸੌਦਾ ਪੰਜ ਸੌ ਛੋੜ ਕਰ ਦੇ, ਜਿਹੜਾ ਮਨ ਦਾ ਖਿੱਚ ਲਈ ਤੇਰੀ ਖੁਸ਼ੀ।
ਗਿਆਰਾਂ ਦੀ ਆ ਜਾ ਤੂੰ ਖਿੱਚ ਥਾਣਾ ਉਹ ਖਿੱਚ ਲੈ।
ਨਹੀਂ ਹੁੰਦੀ ਬਾਬਾ ਜੀ, ਤੈਨੂੰ ਸਾਢੇ ਗਿਆਰਾਂ ਬਾਰਾਂ ਕਹਿੰਦੇ ਨਹੀਂ ਹੁੰਦੀ ਜਿਹੜੀ ਤੈਨੂੰ ਕਹਿਤੀ।
बात कर लो पहले, जब फोड़ूंगा।
ਓਏ ਆ ਜਾ ਯਾਰ, ਦੇਖ ਦੇਖ ਦਸ ਮੈਂ ਹੀ ਨਹੀਂ ਦਿੰਦਾ।
ਲਓ ਜੀ, ਨੌ ਹੀ ਸੌਦਾ ਹੋਇਆ।
ਗਲਾਰੀ ਅੜ ਗਈ ਵੈਸੇ ਤਾਂ ਬਾਈ ਦੀ।
ਦੋ ਹਜ਼ਾਰ ਪਤਾ ਨਹੀਂ ਵੇਚੀ ਬੈਠਾ ਹੋਊਗਾ। ਹੋਰ ਕੀ ਆ ਯਾਰ, ਭੈਣ ਦੇਣਾ ਵੇਚੀ ਬੈਠਾ ਸਾਲਾ ਕੱਢਦਾ ਬਾਲਾ ਸਿਆਣਾ। ਪਰਚੀ ਕੀ ਕਰਨੀ ਹੈ?
ਵੇਚੀ ਬੈਠੇ।
ਦੋ ਹਜ਼ਾਰ ਪਿੱਛੇ ਮੈਂ ਹਾਂ, ਪੰਦਰਾਂ ਸੌ ਪਿੱਛੇ ਮੈਂ ਮਾੜੀ ਜਾਂਦਾ।
ਮੈਂ ਵੇਖੀ ਜਗਾੜੀ ਬੱਚਾ। ਤੈਨੂੰ ਵੇਚੀ ਬੈਠੇ ਹੋਵਾਂਗੇ, ਤੈਨੂੰ ਪੱਚੀ ਤੀਹ ਦੀ ਆਖਾਂਗੇ, ਤੈਨੂੰ ਤੇਰਾਂ ਦੀ ਥੋੜਾ ਆਖਾਂਗੇ। ਗਿਆਰਾਂ ਤੂੰ ਲਾਈ ਬਣਾ, ਤੇਰਾਂ ਦੀ ਤੈਨੂੰ ਮੈਂ ਕਹਿ ਛੱਡੀ ਆ।
कोई सवाई ले लो इसी वाली।
ਕੀ ਆ ਫਰਕ ਇਹਦਾ? ਤੂੰ ਮੈਂ ਵੇਚੀ ਬੈਠਾ ਬਾਬਾ, ਇੱਧਰ ਜਾ ਯਾਰ, ਪਹਿਲਾਂ ਤੇਰਾਂ ਕਹਿ ਛੱਡਿਆ।
ਜਾਂ ਤੇਰਾਂ ਕਹਿੰਦਾ, ਇਹ ਦਸ ਕਹਿੰਦੇ ਸੀ, ਮੈਂ ਕਿਹਾ ਚੱਲ ਗਿਆਰਾਂ ਦੀ ਕਰ। ਹਾਂ, ਉਹੀ ਕਰੀ ਜਾਂਦੇ ਆ।
ਇਹ ਤੇ ਚੌਦਾਂ ਪੰਦਰਾਂ ਕਿਲੋ ਖੁੱਲਾ, ਜੇ ਨਾ ਹੋਇਆ ਦੋ ਸੂਏ ਤੋਂ ਚੋਈ।
ਬਾਰਾਂ ਕੱਢ ਦੇ, ਲੈ ਲਈ ਡੇਢ ਹੀ ਲੈ ਲਈ।
ਐਂ ਗੱਲ ਕਰ, ਮੈਂ ਮੈਂ ਦੀ ਸ਼ਰਤ।
ਬਸ ਸ਼ਰਤ ਲਾ।
ਹਾਂ, ਹੁਣ ਨਹੀਂ।
ਕੱਢ ਬਾਰਾਂ।
ਸ਼ਰਤ ਲੱਗ ਗਈ।
ਹੁਣ ਤਾਂ ਬਾਜ਼ਾਰ ਲੱਗਿਆ, ਹੁਣੀ ਕੱਢ ਦੇ।
ਨਹੀਂ ਯਾਰ, ਮੈਂ
ਕੱਢ ਦੂ ਚੌਦਾਂ।
ਲਓ ਜੀ, ਕਰਮ ਵਾਲੇ ਦਾ ਆਰਡਰ ਕੁਆਲਿਟੀ ਦੇਖੋ, ਮੁੱਠੀ ਵਾਲੇ ਥਣ ਤੇ ਪੂਰੇ ਦੀ ਪੂਰੀ।
ਹੋਰ ਤੂੰ ਰਾਹ ਦਿਓ ਤੁਹਾਨੂੰ ਵੀ ਮੈਂ ਕਿੰਨੇ ਦੀ ਕਰ ਦਈਏ?
ਕਿੰਨੇ ਦੀ ਕਰ?
ਕਿੰਨੇ ਦੀ ਕਰ ਗਏ?
ਐਂ ਕਰ ਮੈਂ
ਬਣਾਉਣ ਵਾਲਾ ਕੰਮ ਕਰ।
ਲੈ।
ਹਾਂ, ਕਹਿ ਮੰਗ ਵੀ ਕਿੰਨੇ ਦੀ?
ਭਲਾ ਕਿੱਥੋਂ ਲੈ ਜੂ ਕੋਈ ਚਾਲੀ ਦੀ? ਚਾਲੀ ਦੀ।
ਯਾਰ, ਡੇਢ ਮੰਗਿਆ, ਮੈਂ ਕੁਛ ਕਹਿ ਵੀ ਦਸ ਰੁਪਏ ਦਾ ਕਹਿ ਵੀ ਯਾਰ।
ਤੂੰ ਲੈ ਲੇਗਾ ਚਾਲੀ ਦੀ? ਤੂੰ ਲੈ ਲੂ?
ਕਿੰਨੇ ਦੀ ਮੰਗ ਮੰਗ ਭਰਾ?
ਕਿੰਨੇ ਪੱਕਾ ਬੋਲੀ ਫੜਾ ਲੈ।
ਹਾਂ, ਹੋਰ ਕੁਛ ਬਸ ਧੱਕਾ ਮਰਦੇ ਆ ਮਹਾਰਾਜ।
ਧੱਕਾ ਨਹੀਂ ਹੈ।
ਚੱਕ ਸਾਰਾ ਕੁਛ ਛੱਡਤਾ।
ਕੀ ਕਹਿੰਦਾ?
ਬੋਡੀ ਕੰਮੇ ਦੇ ਇਹ ਲਾਂ ਕਹਿੰਦਾ ਯਾਰ।
ਇਹ ਤੇ ਮੈਂ ਕਿੱਧਰ ਗਿਆ?
ਆਹ ਸੇ ਮਗੜਾ ਦੂਰ ਪਹਿਲੇ ਮਰਦੇ ਆ, ਅੰਕਲ ਹੁੰਦਾ ਮੈਂ ਇਹਦੇ ਕਿਹੜਾ।
ਹਾਂ। ਹੂੰ।
ਲਓ ਜੀ।
कह दिया।
ਲੱਖ
ਕੰਮ ਅੜ ਗਿਆ ਲੱਗਦਾ।
ਹੈ।
सही है बस।
ਹਾਂ।
ਚਲੋ ਜੀ, ਆਈਏ।
ਚਲੋ ਜੀ।
ਲਓ ਜੀ, ਨਹੀਂ ਬਣਿਆ ਕਰਮ ਵਾਲੇ ਦਾ ਸੌਦਾ।
ਹਾਂ, ਆਉਣੇ ਆਉਣੇ।
अबे यार, तुम अल्लाह के बंदो, भैंस लेके जाओगे, अपनी जेब कटवाना जबरदस्ती क्यों कर कर्जे में बनोगे? सब बात करो, क्यों कर रहा हो?